ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਮੇਰੇ ਨਾਲ ਨੇ awaz e kaum ਜਥੇਬੰਦੀ ਦੇ ਸੇਵਾਦਾਰ ਸਰਦਾਰ nobeljit singh ਜੀ। ਅੱਜ ਆਪਾਂ ਗੱਲਬਾਤ ਕਰਾਂਗੇ 1984, ਜੂਨ 1984 ਨੂੰ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖਾਂ ਦੇ ਮੁਕੱਦਸ ਅਸਥਾਨ ਦੇ ਉੱਪਰ ਭਾਰਤ ਦੀ ਸਰਕਾਰ ਵੱਲੋਂ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ ਸੀਗਾ। ਉਹ ਤੇ ਤਕਰੀਬਨ ਸਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਹਰੇਕ ਵਰੇ ਯਾਦ ਵੀ ਮਨਾਈ ਜਾਂਦੀ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਸਿੱਖ ਕਿਉਂ ਨਾ ਬੈਠੇ ਹੋਣ, ਉਹਨਾਂ ਦੇ ਉਹ ਸਾਰਾ ਕੁਝ ਜ਼ਿਹਨ ਦੇ ਵਿੱਚ ਹੈਗਾ। ਪਰ ਇਹ ਹਮਲਾ 84 ਦੇ ਵਿੱਚ ਹੀ ਨਹੀਂ ਹੋਇਆ ਸੀ, 1947 ਤੋਂ ਬਾਅਦ ਵੀ ਇਹ ਹਮਲਾ ਹੋਇਆ ਸੀ। ਕਦੋਂ ਹੋਇਆ ਸੀਗਾ, ਕਿਵੇਂ ਹੋਇਆ ਸੀ, ਕੀ ਕੁਝ ਵਾਪਰਿਆ ਸੀਗਾ, ਆਉਂਦੀ ਕੱਲ੍ਹ ਨੂੰ ਯਾਦ ਵੀ ਮਨਾਈ ਜਾਣੀ ਹੈ। ਆਪਾਂ ਵੀਰ ਹੋਰਾਂ ਦੇ ਕੋਲੋਂ ਸਾਰੀ ਜਾਣਕਾਰੀ ਲੈਂਦੇ ਹਾਂ ਔਰ ਕੱਲ੍ਹ ਨੂੰ ਕਿੱਥੇ ਭੋਗ ਪੈਣੇ ਨੇ, ਕੀ ਕੀ ਪ੍ਰੋਗਰਾਮ ਹੋਊਗਾ ਕੱਲ੍ਹ ਦਾ, ਉਹ ਸਾਰਾ ਕੁਝ ਆਪਾਂ ਵੀਰ ਦੇ ਕੋਲੋਂ ਜਾਣਦੇ ਹਾਂ। nobeljit singh ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
nobeljit singh ਜੀ, 84 ਵਾਲਾ ਵਰਤਾਰਾ ਤੇ ਸਾਰਿਆਂ ਨੂੰ ਤਕਰੀਬਨ ਯਾਦ ਹੀ ਹੈਗਾ ਆ, ਜ਼ਿਹਨ ਦੇ ਵਿੱਚ ਹੀ ਹੈਗਾ ਔਰ ਹਰ ਕੋਈ ਕਹਿੰਦਾ ਕਿ ਨਹੀਂ ਭੁੱਲਾਂਗੇ ਜੂਨ 1984, 84 ਨਹੀਂ ਭੁੱਲਾਂਗੇ ਆਪਾਂ ਕਦੇ ਵੀ, ਹੈ ਨਾ ਜੀ। ਪਰ ਉਸ ਤੋਂ ਪਹਿਲਾਂ ਵੀ ਹਮਲਾ ਹੋਇਆ ਸੀਗਾ, ਥੋੜ੍ਹਾ ਜਿਹਾ ਦੱਸ ਦਿਓ ਕਦੋਂ?
ਹਾਂਜੀ, ਜਿਹੜਾ ਇਹ ਘਟਨਾ ਨੂੰ ਜਿਹੜੀ 4 ਜੁਲਾਈ 1955 ਦੀ ਘਟਨਾ ਆ, ਇਹ ਬਹੁਤ ਅਹਿਮ ਘਟਨਾ, ਪਰ ਇਹ ਘਟਨਾ ਜੇ ਕਹਿ ਲਓ ਵੀ ਇਤਿਹਾਸ ਦੇ ਪੰਨਿਆਂ 'ਚ ਦੱਬ ਗਈ ਜਾਂ ਦਬਾ ਦਿੱਤੀ ਗਈ
ਜੀ। 4 ਜੁਲਾਈ 1955।
55, ਤੇ ਇਹ ਕੋਈ ਅਤਕਥਨੀ ਨਹੀਂ ਗੱਲ।
ਜੀ
ਅਸੀਂ ਪਿਛਲੇ 6 ਸਾਲ ਪਹਿਲਾਂ ਅਸੀਂ ਇਹ ਗੱਲ ਦਾ ਡਿਸੀਜਨ ਲਿਆ ਵੀ ਇਸ ਦਿਨ ਨੂੰ ਅਸੀਂ ਜਿਹੜਾ ਹੈ ਨਾ ਕੌਮੀ ਪੱਧਰ 'ਤੇ ਮਨਾਵਾਂਗੇ।
ਜੀ।
ਤੇ ਉਦੋਂ ਫਿਰ ਅਸੀਂ ਕੁਛ ਸਾਲ ਅਸੀਂ ਮਾਰਚ ਕੱਢੇ, ਸੈਮੀਨਾਰ ਕੀਤੇ। ਉਸ ਤੋਂ ਬਾਅਦ ਅਸੀਂ ਪਿਛਲੇ ਸਾਲ ਫਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਉੱਥੇ ਅਸੀਂ ਅਖੰਡ ਪਾਠ ਸਾਹਿਬ ਰਖਾਉਣਾ ਜਿਹੜਾ ਸ਼ੁਰੂ ਕੀਤਾ।
ਜੀ।
ਤੇ 3 ਕੁ ਸਾਲ ਪਹਿਲਾਂ ਫਿਰ ਇਹ ਸ਼੍ਰੋਮਣੀ ਕਮੇਟੀ ਨੇ ਵੀ ਜਦੋਂ ਇਹ ਗੱਲ ਨੂੰ ਦੇਖਿਆ ਤੇ ਉਹਨਾਂ ਨੇ ਵੀ ਇਹ ਗੱਲ ਦਾ ਡਿਸੀਜਨ ਲਿਆ, ਤੇ ਹੁਣ ਉਹ ਵੀ ਗੁਰਦੁਆਰਾ ਮੰਜੀ ਸਾਹਿਬ ਵਿਖੇ ਉਹ ਅਖੰਡ ਪਾਠ ਸਾਹਿਬ ਰਖਾਉਂਦੇ ਆ ਤੇ ਉੱਥੇ ਉਹ ਭੋਗ ਪਾਏ ਜਾਂਦੇ ਆ।
ਭੋਗ ਪਾਏ ਜਾਂਦੇ ਜੀ।
ਪਰ ਉਹ ਇੱਕ ਬਹੁਤ ਸੀਮਤ ਪ੍ਰੋਗਰਾਮ ਹੁੰਦਾ ਆ ਉਹਨਾਂ ਦਾ।
ਹੂੰ ਹੂੰ
ਉਹਨੂੰ ਕੋਈ ਤੁਸੀਂ ਦੇਖੋ ਉਹਨਾਂ ਦੀ ਕੋਈ ਐਡਵਰਟਾਈਜ਼ਿੰਗ ਨਹੀਂ, ਕੋਈ ਪ੍ਰਚਾਰਿਆ ਨਹੀਂ ਜਾਂਦਾ ਜਾਂ ਕੁਛ ਇੱਦਾਂ ਦਾ ਨਹੀਂ ਹੈਗਾ। ਤੇ ਇਹ ਬਹੁਤ ਅਹਿਮ ਘਟਨਾ ਦੇਖੋ, ਮਹਿਜ ਕੁਝ ਕੁੱਲ ਮਤਲਬ ਥੋੜ੍ਹੇ ਜਿਹੇ ਸਾਲਾਂ ਬਾਅਦ ਐਡਾ, ਹਾਂਜੀ,
ਜੀ। ਮਤਲਬ 47 ਦੀ ਜਿਹਨੂੰ ਆਜ਼ਾਦੀ ਕਿਹਾ ਜਾਂਦਾ, ਆਜ਼ਾਦੀ ਦੇ ਮਹਿਜ਼ ਮੇਰਾ ਖਿਆਲ ਆ ਵੀ 8 ਕੁ ਵਰਿਆਂ ਬਾਅਦ ਹੀ।
8 ਕੁ ਵਰਿਆਂ ਬਾਅਦ, ਮਤਲਬ ਤੁਸੀਂ ਦੇਖੋ ਵੀ 8 ਵਰਿਆਂ ਬਾਅਦ ਹਾਲੇ ਸੰਵਿਧਾਨ ਲਾਗੂ ਹੋਏ ਨੂੰ ਥੋੜ੍ਹਾ ਹੀ ਚਿਰ ਹੋਇਆ ਸੀਗਾ, ਤੇ ਸੰਵਿਧਾਨ ਦੀਆਂ ਧੱਜੀਆਂ ਤਾਂ ਉਦੋਂ ਹੀ ਉੱਡ ਗਈਆਂ, ਮਤਲਬ ਸਿੱਖਾਂ ਦੇ ਲਈ ਉਹਦਾ ਕੋਈ ਮਾਇਨਾ ਨਹੀਂ ਰਿਹਾ।
ਜੀ। ਹੂੰ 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 ਜੀ।
ਤੇ ਉਹ ਜਿਹੜਾ ਅਟੈਕ ਸੀਗਾ ਉਹ ਮਤਲਬ ਉਹਦਾ ਜੇ ਆਧਾਰ ਦੇਖੀਏ ਵੀ ਉਦੋਂ ਭੀਮ ਸੈਨ ਸੱਚਰ ਜਿਹੜੇ ਸੀ ਉਹ ਇੱਥੇ ਦੇ ਮੁੱਖ ਮੰਤਰੀ ਸੀਗੇ ਤੇ ਜਵਾਹਰ ਲਾਲ ਨਹਿਰੂ ਜਿਹੜੇ ਸੀਗੇ ਉਹ PM ਸੀਗੇ।
ਮੁੱਖ ਜੀ।
ਤੇ ਉਹ ਵਾਕਿਆ ਜਦੋਂ ਅਸੀਂ ਸਾਰਾ ਦੇਖਦੇ ਹਾਂ ਜਾਂ ਉਹ ਪੜ੍ਹਦੇ ਹਾਂ, ਪੜ੍ਹਨ ਨੂੰ ਘੱਟ ਮਿਲਦਾ ਕਿਉਂਕਿ 10 ਦਿਨ ਦੇ ਲਈ ਪੂਰਾ ਬਲੈਕ ਡਾਊਨ ਕਰਤਾ ਸੀਗਾ ਉਹਨਾਂ ਨੇ।
ਹੂੰ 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 ਪੂਰਾ ਪੰਜਾਬ।
ਪੂਰੇ ਪੰਜਾਬ ਦੇ ਵਿੱਚ ਕਹਿ ਲਓ ਵੀ ਕੋਈ ਅਖਬਾਰ ਨਹੀਂ ਛਪੀ 10 ਦੇ, ਕੋਈ ਚੀਜ਼ ਲਿਖੀ ਨਹੀਂ ਗਈ।
ਹੂੰ ਹੂੰ
10 ਦਿਨ ਤੋਂ ਬਾਅਦ ਫਿਰ ਜਿਹੜੀਆਂ ਆ ਅਖਬਾਰਾਂ ਜਾਂ ਲਿਖਤਾਂ, ਅੰਗਰੇਜ਼ੀ ਅਖਬਾਰਾਂ ਜਾਂ ਉਹਨਾਂ 'ਚ ਫਿਰ ਉਹ ਗੱਲਾਂ ਜਿਹੜੀਆਂ ਉਹ ਲਿਖੀਆਂ ਮਿਲਦੀਆਂ, ਕਿਉਂਕਿ ਮਤਲਬ ਉਦੋਂ ਵੀ ਹਕੂਮਤ ਨੇ ਉਸ ਘਟਨਾ ਨੂੰ ਪੂਰਾ ਦਬਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਜਦੋਂ ਇੰਡੀਆ ਦੇ ਵਿੱਚ ਸਾਰੇ ਸੂਬੇ ਜਿਹੜੇ ਲੈਂਗੁਏਜ ਤੇ ਬੋਲੀ ਦੇ ਆਧਾਰ 'ਤੇ ਬਣਾਏ ਜਾ ਰਹੇ ਸੀ, ਇੱਕ ਹੈਲਦੀ ਡਿਸਕਸ਼ਨ ਕੀਤੀ ਜਾ ਰਹੀ ਸੀ, ਤੇ ਉਦੋਂ ਪੰਜਾਬ ਦੇ ਨਾਲ ਇੱਕ ਪੱਖਪਾਤੀ ਤੌਰ 'ਤੇ ਉਹ ਮਤਲਬ ਇਹਦੇ ਨਾਲ ਇੱਕ ਵਿਤਕਰਾ ਦੇ ਲਈ ਉਹ ਸਾਰੀ ਜਿਹੜੀ ਸਾਜ਼ਿਸ਼ ਤਿਆਰ ਹੋ ਰਹੀ ਸੀਗੀ।
ਵਿਤਕਰਾ। ਹੂੰ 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 ਜੀ ਜੀ, ਆਪਾਂ ਉਹੀ ਗੱਲ ਕਰਦੇ ਨਾ ਵੀ 84 ਵੇਲੇ ਤਾਂ ਕਹਿ ਦਿੰਦੇ ਆ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ, ਵੀ ਇਹਨਾਂ ਹਕੂਮਤ ਦੇ ਮੁਤਾਬਕ ਵੀ ਅਸੀਂ ਸਨੱਬ ਕਰਨਾ ਸੀਗਾ ਉਹ ਸਾਰੇ ਕਾਸੇ ਨੂੰ, ਤੇ ਸੰਤ ਭਿੰਡਰਾਂ ਵਾਲੇ ਫਿਰ 55 ਦੇ ਵਿੱਚ ਤਾਂ ਹੈ ਨਹੀਂ ਸੀਗੇ।
ਹਾਂਜੀ, 55 ਵਿੱਚ ਸੀਗੇ ਨਹੀਂ।
ਹਾਂ, ਫਿਰ ਇਹ ਸਾਰਾ ਕੁਛ ਹੈ ਜੀ।
ਉਦੋਂ ਜਿਹੜੇ ਮਾਸਟਰ ਤਾਰਾ ਸਿੰਘ ਸੀਗੇ ਉਹ ਅਕਾਲੀ ਦਲ ਦੇ ਪ੍ਰਧਾਨ ਸੀਗੇ।
ਜੀ।
ਬਾਬਾ ਹਰਕ੍ਰਿਸ਼ਨ ਸਿੰਘ ਜੀ ਜਿਹੜੇ ਸੀਗੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਸੀਗੇ।
ਹੂੰ ਹੂੰ
ਤੇ ਇਹਨਾਂ ਜਦੋਂ ਮਤਲਬ ਸਿੱਖ ਲੀਡਰਸ਼ਿਪ ਨੂੰ ਇਹ ਗੱਲ ਦਾ ਆਗਾਜ਼ ਹੋਇਆ ਇਸ ਗੱਲ ਦਾ ਵੀ ਇਹ ਤਾਂ ਸਾਡੇ ਨਾਲ ਸਾਜ਼ਿਸ਼ ਰਚੀ ਜਾ ਰਹੀ ਹੈ, ਧੋਖਾ ਰਚਿਆ ਜਾ ਰਿਹਾ, ਤੇ 3 ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਉੱਥੇ।
ਹੂੰ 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 ਹੂੰ
ਉਹ ਇਕੱਠ ਦੇ ਵਿੱਚ ਜਿਹੜਾ ਇਹ ਮਤਲਬ 3 ਕੁ ਲੱਖ ਦੇ, ਇਹ 2.5-3 ਲੱਖ ਦੇ ਕਰੀਬ ਉਹ ਗਿਣਤੀ ਦੱਸੀ ਜਾਂਦੀ ਹੈ ਉਸ ਟਾਈਮ ਦੇ ਉੱਤੇ।
ਅੱਛਾ, ਉਹ ਇਕੱਠ ਕਿੱਥੇ ਹੋਇਆ ਸੀ ਭਲਾ ਉਹ?
ਉਹ ਸ਼੍ਰੀ ਦਰਬਾਰ ਸਾਹਿਬ ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਵਿਖੇ।
darbar sahib, ਮੰਜੀ ਸਾਹਿਬ, ਠੀਕ ਹੈ ਜੀ।
ਤੇ ਉਹਨੂੰ ਦਬਾਉਣ ਦੇ ਲਈ ਇਹਨਾਂ ਨੇ ਉੱਥੇ ਜਿਹੜਾ ਹੱਲਾ ਬੋਲਿਆ, ਉਹ ਹੱਲੇ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ, ਬੱਚੇ, ਬਜ਼ੁਰਗ ਉਹ ਉੱਥੇ ਬਹੁਤ ਕੁੱਟੇ ਗਏ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਉੱਥੇ।
ਹੂੰ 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 ਹੂੰ
ਫਿਰ ਜਿਹੜੀ ਸਿੱਖ ਲੀਡਰਸ਼ਿਪ ਸੀਗੀ ਉਹਨੂੰ ਇਹਨਾਂ ਨੇ ਅਰੈਸਟ ਕਰ ਲਿਆ।
ਹੂੰ ਹੂੰ
ਮਾਸਟਰ ਤਾਰਾ ਸਿੰਘ ਦੇ ਘਰੋਂ ਜਾ ਕੇ ਇਹਨਾਂ ਨੇ ਜਿਹੜੀ ਉਹਨਾਂ ਦੀ ਲਾਇਸੈਂਸੀ ਵੈਪਨ ਸੀਗੇ ਉਹ ਇਹਨਾਂ ਨੇ ਉੱਥੋਂ ਚੱਕ ਲਏ ਉਹਨਾਂ ਤੋਂ।
ਉਹ ਅੱਛਾ, ਹਾਂ ਹਾਂ।
ਫਿਰ ਇੱਥੇ ਤੱਕ ਵੀ ਇਹ ਗਏ ਵੀ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੂੰ ਵੀ ਇਹਨਾਂ ਨੇ ਅਰੈਸਟ ਕਰ ਲਿਆ।
ਹੂੰ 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 ਹੂੰ
ਤੇ ਜਿਹੜੀ ਸਭ ਤੋਂ ਵੱਡੀ ਦੁਖਦਾਈ ਗੱਲ ਆ ਉਹ ਇਹ ਆ ਵੀ ਉਹਨਾਂ ਨੇ ਦਰਬਾਰ ਸਾਹਿਬ ਦੀ ਪਵਿੱਤਰ ਮਰਿਆਦਾ ਜਿਹੜੀ ਉਹ ਭੰਗ ਕਰਤੀ।
ਹੂੰ ਹੂੰ ਹੂੰ
ਦੇਖੋ, ਧਰਮ ਦੇ ਵਿੱਚ ਜਿਹੜੀ ਸਭ ਤੋਂ ਉੱਚੀ ਚੀਜ਼ ਹੁੰਦੀ ਹੈ ਨਾ, ਉਹ ਮਰਿਆਦਾ ਹੁੰਦੀ ਹੈ।
ਜੀ ਵਾਕਈ।
ਮਰਿਆਦਾ ਭੰਗ ਹੋਣੀ ਧਰਮ ਦੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਹੂੰ
ਤੁਸੀਂ ਕੁਛ ਉਹ ਫੋਟੋਆਂ ਤੁਸੀਂ ਚਲਾਇਓ ਨਾਲ ਨਾਲ ਵੀ ਉਹ ਦਿਖਾਇਓ, ਉਹ ਐਂ ਲੱਗਦੀਆਂ ਵੀ ਇਹ ਫੋਟੋਆਂ ਖਰੇ 84 ਦੀਆਂ ਆ।
ਹੂੰ ਹੂੰ ਹਾਂ ਹਾਂ ਹਾਂ।
ਪਰ ਉਹ ਫੋਟੋਆਂ ਜਿਹੜੀਆਂ ਆ, ਉਹ 1955 ਦੀਆਂ ਫੋਟੋਆਂ ਆ, ਤੇ ਜਿਹਦੇ ਵਿੱਚ ਜਿਹੜੀ ਪੁਲਿਸ ਦੀ ਟੁਕੜੀ ਆ, ਉਹ ਬੂਟ ਪਾ ਕੇ ਪਰਕਰਮਾਂ ਦੇ ਵਿੱਚ ਤੁਰੀ ਜਾਂਦੀ ਆ, ਨੂੜ ਨੂੜ ਕੇ ਜਿਹੜੇ ਆ ਉਹ ਸੰਗਤਾਂ ਨੂੰ ਸਿੱਟਿਆ ਹੋਇਆ ਉੱਥੇ, ਅੱਥਰੂ ਗੈਸ ਦੇ ਬਹੁਤ ਸਾਰੇ ਗੋਲੇ ਸਿੱਟੇ ਗਏ ਉੱਥੇ ਤਿੱਤਰ ਬਿੱਤਰ ਕਰਨ ਦੇ ਲਈ।
ਹੂੰ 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 ਹੂੰ
ਉਹ ਜਿਹੜੇ ਕੁਛ ਅੱਥਰੂ ਗੈਸ ਦੇ ਗੋਲੇ ਜਿਹੜੇ ਆ, ਉਹ ਸਿੱਖ ਅਜਾਇਬ ਘਰ ਦੇ ਵਿੱਚ ਹੁਣ ਵੀ ਪਏ ਹੋਏ ਆ, ਤੇ ਉੱਥੇ ਉਹ ਸੰਗਤ ਉਹਨਾਂ ਚੀਜ਼ਾਂ ਦੇ ਦਰਸ਼ਨ ਕਰਦੀ ਆ, ਪਰ ਉਹ ਸੰਗਤ ਨੂੰ ਉਹਦੀ ਡੂੰਘਾਈ ਦਾ ਨਹੀਂ ਪਤਾ।
ਹੂੰ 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 ਹੂੰ। ਹਾਂ ਹਾਂ ਜੀ।
ਤੇ ਇਹ ਜਿਹੜੀ ਉਸ ਤੋਂ ਬਾਅਦ ਇੱਕ ਫਿਰ ਨੀਂਹ ਬੱਝੀ, ਫਿਰ ਜਿਹੜਾ ਪੰਜਾਬੀ ਸੂਬੇ ਮੋਰਚੇ ਦਾ ਜਿਹੜਾ ਸੰਘਰਸ਼ ਆ ਸੂਬਾ ਲੈਣ ਦੇ ਲਈ, ਉਹ ਲੜਿਆ ਗਿਆ।
ਉਹ ਆਰੰਭ ਹੋਇਆ। ਹਾਂਜੀ ਹਾਂ।
ਉਹ ਹੁਣ ਉਹ ਇੱਕ ਮੰਨ ਲਓ ਜੇ ਉਹਦੀ ਗੱਲ ਕੀਤੀ, ਉਹ ਬਹੁਤ ਲੰਬੀ ਚੌੜੀ ਗੱਲ ਆ।
ਹੂੰ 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 ਹੂੰ
ਜਿੱਦਾਂ ਪਿਛਲੇ ਸਮੇਂ 'ਚ ਜਾਂ ਹੁਣ ਦੇ ਸਮੇਂ 'ਚ ਖਾਲਿਸਤਾਨ ਦੀ ਗੱਲ ਕਰਨ ਨੂੰ ਜਾਂ ਬੋਲਣ ਵਾਲੇ ਨੂੰ ਇਹ ਜੇਲ੍ਹੀਂ ਡੱਕਦੇ ਆ ਜਾਂ ਉਹਨੂੰ ਡਿਸਟਰਬ ਕਰਦੇ ਆ, ਇੱਦਾਂ ਹੀ ਉਦੋਂ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਵਾਲੇ ਨੂੰ ਇਹ ਅਰੈਸਟ ਕਰਦੇ ਸੀਗੇ ਤੇ ਉਹਨਾਂ 'ਤੇ ਜ਼ਬਰ ਕਰਦੇ।
ਹੂੰ ਹੂੰ। ਕਹਿਣ ਤੇ ਵੀ ਹਾਂ। ਇੱਕ ਛੋਟਾ ਬੱਚਾ ਸੀ, ਹਾਂ, ਇੱਕ ਛੋਟੇ ਬੱਚੇ ਤੱਕ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਹੈ ਨਾ ਜੀ?
ਹਾਂ, ਉਹਦੀ ਸ਼ਹਾਦਤ ਹੋਈ ਸੀ ਉਸ ਟਾਈਮ 'ਤੇ, ਹੈ ਨਾ।
ਹਾਂਜੀ ਹਾਂ ਹਾਂ।
ਤੇ ਮਤਲਬ ਇਹ ਇੱਕ ਬਹੁਤ ਇਤਿਹਾਸ ਦਾ ਸੁਨਹਿਰੀ ਪੰਨਾ ਆ।
ਹੂੰ ਹੂੰ।
ਜੇ ਇਹ ਸਾਕੇ ਅਸੀਂ ਨਹੀਂ ਯਾਦ ਰੱਖਦੇ ਤੇ ਕੌਮਾਂ ਭਵਿੱਖ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੀਆਂ, ਕਿਉਂਕਿ ਭਵਿੱਖ ਦੇ ਜਿਹੜਾ ਭਵਿੱਖ ਹੁੰਦਾ ਉਹ ਹਮੇਸ਼ਾ ਤੁਹਾਡੇ ਪਾਸਟ 'ਤੇ ਡਿਪੈਂਡ ਹੁੰਦਾ।
ਜੀ। ਹੂੰ ਹੂੰ ਹੂੰ। ਜੀ ਜੀ।
ਤੁਹਾਡਾ ਭੂਤਕਾਲ ਦੇ ਵਿੱਚ ਕੀ ਰਿਹਾ, ਕੀ ਵਾਪਰਿਆ, ਉਹਦੇ ਆਧਾਰ ਦੇ ਉੱਤੇ ਤੁਸੀਂ ਜਿਹੜਾ ਭਵਿੱਖ ਆ ਉਹ ਤੈਅ ਕਰਦੇ ਆ।
ਹੂੰ ਹੂੰ ਹੂੰ। ਜੀ। ਭਵਿੱਖ ਤੈਅ ਹੋਣਾ। ਜੀ।
ਤੇ ਆਪਾਂ ਨੂੰ ਐਂ ਲੱਗਦਾ ਵੀ ਜੇ ਸਿੱਖ ਲੀਡਰਸ਼ਿਪ ਨੇ ਉਹਨੂੰ ਸਹੀ ਮਾਇਨੇ ਦੇ ਵਿੱਚ ਉਸ ਘਟਨਾ ਦੀ ਵਿਆਖਿਆ ਕੀਤੀ ਹੁੰਦੀ, ਉਸ ਸਾਕੇ ਦੀ ਵਿਆਖਿਆ ਕੀਤੀ ਹੁੰਦੀ, ਤੇ ਸ਼ਾਇਦ 1984 ਦਾ ਜਿਹੜਾ ਘੱਲੂਘਾਰਾ ਉਹ ਨਾ ਵਾਪਰਦਾ।
ਹੂੰ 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 ਹੂੰ
ਤੇ ਜਿਹੜੀ ਜੱਦੋ-ਜਹਿਦ ਅਸੀਂ ਇੰਨੇ ਸਾਲ ਬਾਅਦ ਸ਼ੁਰੂ ਕੀਤੀ, ਉਹ ਜੱਦੋ-ਜਹਿਦ ਪਹਿਲਾਂ ਸ਼ੁਰੂ ਹੁੰਦੀ ਹੈ ਤੇ ਅੱਜ ਅਸੀਂ ਕਿਸੇ ਪਾਸੇ ਲੱਗਦੇ, ਕਿਉਂਕਿ ਜਿਹੜੀ ਸਟੇਟ ਨੀਤੀ ਸੀਗੀ ਉਹਦੇ ਵਿੱਚ ਤਾਂ ਕੋਈ ਫਰਕ ਨਹੀਂ ਪਿਆ।
ਹੂੰ ਹੂੰ। 55 ਤੋਂ ਬਾਅਦ, ਹਾਂ, 55 ਤੋਂ ਬਾਅਦ ਹੀ ਸ਼ੁਰੂ ਹੋਈ ਜੀ। ਹੂੰ ਹੂੰ। ਜੀ। ਪਰ ਮੈਨੂੰ ਲੱਗਦਾ ਕਿ ਉਸ ਵੇਲੇ ਉਸ ਕਿਸਮ ਦਾ ਆਗੂ ਕੌਮ ਦੇ ਕੋਲ ਨਹੀਂ ਸੀਗਾ ਨਾ, ਜਿਵੇਂ 84 ਵੇਲੇ ਸੰਤ ਭਿੰਡਰਾਂ ਵਾਲੇ।
ਹਾਂ, ਇੱਦਾਂ ਕਿਹਾ ਜਾ ਸਕਦਾ। ਬਾਕੀ ਜਿਹੜੀਆਂ ਪੋਲੀਟੀਕਲ ਲਾਲਸਾਵਾਂ ਹੁੰਦੀਆਂ ਨਾ, ਉਹ ਵੀ ਨਹੀਂ ਬੰਦੇ ਨੂੰ ਜੀਣ ਦਿੰਦੀਆਂ।
ਜੀ। ਹਾਂ, ਉਹ ਆਗੂਆਂ ਦੇ ਉੱਪਰ ਬੜੀਆਂ ਭਾਰੂ ਸੀ ਉਦੋਂ ਤੋਂ ਲੈ ਕੇ ਅੱਜ ਤੱਕ।
ਉਹ ਆਗੂਆਂ ਦੇ ਉੱਤੇ ਬਹੁਤ ਭਾਰੀ ਸੀ।
ਹਾਂਜੀ
ਨਾਲੇ ਜਿਹੜਾ ਇੰਡੀਆ ਦੀ ਆਜ਼ਾਦੀ ਵਾਲੇ ਜਸ਼ਨ ਹੱਲੇ ਖਤਮ ਵੀ ਨਹੀਂ ਹੋਏ ਸੀਗੇ।
ਹਾਂਜੀ ਹਾਂਜੀ। ਹਾਂ ਹਾਂ।
ਉਹ ਇੰਡੀਆ ਹੱਲੇ ਤਾਂ ਕੁਛ ਸਾਲ ਹੋਏ ਸੀ, ਹੱਲੇ ਤਾਂ ਮਤਲਬ ਇਲੈਕਸ਼ਨ ਹੋਣੀ ਸੀਗੀ ਤੇ ਉਹ ਸਰਕਾਰਾਂ ਬਣਨੀਆਂ ਸੀ, ਹੱਲੇ ਤਾਂ ਬਹੁਤ ਕੁਝ ਹੋਣਾ ਸੀਗਾ।
ਹੂੰ ਹੂੰ। ਔਰ ਮੈਨੂੰ ਲੱਗਦਾ ਕਿ 47 ਵੇਲੇ ਦੇ ਜਿਹੜੇ ਝੰਬੇ ਲੋਕ ਸੀਗੇ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਉਹ ਹੱਲੇ ਮੁੜ ਹੱਲੇ ਪੈਰਾਂ ਤੇ ਵੀ ਨਹੀਂ ਸੀ ਆਏ।
ਹਾਂਜੀ, ਹਾਂ, ਉਹਨਾਂ ਦੇ ਹੱਲੇ ਘਰ ਵੀ ਉਸ ਤਰੀਕੇ ਨਾਲ ਨਹੀਂ ਵਸੇ ਸੀ, ਪਰ ਉਹ ਕਮਿਟਡ ਸੀਗੇ।
ਹਾਂ। ਹੂੰ ਹੂੰ।
ਦੇਖੋ, ਉਧਰੋਂ ਪਾਕਿਸਤਾਨ ਦੀ ਧਰਤੀ ਤੋਂ ਜਿਹੜੇ ਉਧਰੋਂ ਲੋਕ ਉੱਜੜ ਕੇ ਆਏ, ਸਿੱਖ ਉੱਜੜ ਕੇ ਆਏ,
ਜੀ।
ਉਹ ਕਿਸ ਕਰਕੇ ਆਏ? ਉਹ ਸਿਰਫ ਇਸ ਕਰਕੇ ਆਏ ਵੀ ਅਸੀਂ ਉਸ ਧਰਤੀ ਦੇ ਵਿੱਚ ਉੱਤੇ ਮਤਲਬ ਆਪਣੇ ਸੁਨਹਿਰੀ ਭਵਿੱਖ ਨਾਲ ਉੱਥੇ ਜੀ ਸਕਾਂਗੇ।
ਹੂੰ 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 ਹੂੰ
ਉਹ ਇਸ ਕਰਕੇ ਨਹੀਂ ਆਏ ਵੀ ਉਹ ਉੱਧਰ ਗਰੀਬ ਸੀਗੇ ਤਾਂ ਇੱਧਰ ਆ ਕੇ ਉਹਨਾਂ ਨੇ ਅਮੀਰ ਹੋਣਾ ਸੀ।
ਹੂੰ ਹੂੰ
ਉੱਧਰ ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨਾਂ ਸੀ ਜਾਂ ਮੁਰੱਬੇ ਸੀ, ਉਹ ਛੱਡ ਕੇ ਉਹਨਾਂ ਚੋਂ ਅੱਧੀਆਂ ਜ਼ਮੀਨਾਂ, ਅੱਧੀਆਂ ਤੋਂ ਵੀ ਅੱਧੀਆਂ ਕਈਆਂ ਨੂੰ ਜ਼ਮੀਨਾਂ ਮਿਲੀਆਂ।
ਹਾਂ ਹਾਂ ਹੂੰ ਹੂੰ ਹੂੰ
ਜੇ ਇਕੱਲੀ ਆਰਥਿਕਤਾ ਦੀ ਗੱਲ ਹੁੰਦੀ ਤੇ ਫਿਰ ਤਾਂ ਉਹ ਪਾਕਿਸਤਾਨ 'ਚ ਹੀ ਵਸ ਜਾਂਦੇ, ਉੱਥੇ ਹੀ ਵਸ ਜਾਂਦੇ ਉਸ ਧਰਤੀ ਦੇ ਉੱਤੇ ਹੀ, ਤੇ ਉਹ ਆਪਣਾ ਮਤਲਬ ਜੋ ਮਰਜ਼ੀ ਕਮਾਉਂਦੇ ਖਾਂਦੇ।
ਹੂੰ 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 ਹੂੰ
ਪਰ ਉਹ ਆਪਣੇ ਧਰਮ ਕਰਕੇ ਇੱਥੇ ਆਏ ਵੀ ਧਰਮ ਦੀ ਇੱਥੇ ਅਸੀਂ ਇੱਕ ਮੁੱਠ ਹੋਵਾਂਗੇ, ਇੱਕ ਖਿੱਤੇ ਤੇ ਸਾਡੀ ਬਹੁ ਗਿਣਤੀ ਹੋਊਗੀ ਤੇ ਅਸੀਂ ਉੱਥੇ ਆਜ਼ਾਦੀ ਦਾ ਨਿੱਘ ਮਾਣਾਂਗੇ।
ਜੀ ਜੀ ਵਾਕਈ। ਹੂੰ ਹੂੰ ਨਿੱਘ ਮਾਣਾਂਗੇ, ਹਾਂ।
ਜਿਹੜੇ ਇਹ ਪਹਿਲਾਂ ਜਿਹੜੇ ਹਿੰਦੁਸਤਾਨ ਦੇ ਲੀਡਰ ਸੀ ਉਹ ਕਹਿੰਦੇ ਸੀਗੇ, ਗਾਂਧੀ ਹੋਣੀ, ਇਹ ਸਾਰੇ ਗੱਲਾਂ ਇਹ ਕਹਿੰਦੇ ਸੀ ਵੀ ਤੁਹਾਨੂੰ ਇੱਕ ਖਿੱਤਾ ਦਊਗਾ ਜਿੱਥੇ ਤੁਸੀਂ ਆਜ਼ਾਦੀ ਦਾ, ਉਹ ਸਾਰੀਆਂ ਜਿਹੜੀਆਂ ਗੱਲਾਂ ਸੀਗੀਆਂ ਨਾ, ਉਹ ਸਾਡੇ ਧੋਖੇ ਲਈ ਸੀਗੀਆਂ।
ਹੂੰ ਹੂੰ ਹਾਂ ਹਾਂ ਖਿੱਤਾ ਦਿੱਤਾ ਜਾਊਗਾ, ਹਾਂ। ਉਮੀਦਾਂ 'ਤੇ ਪਾਣੀ ਫਿਰਿਆ, ਹਾਂ। ਜੀ ਜੀ।
ਜੇ ਉਹ ਧੋਖੇ ਨੂੰ ਅਸੀਂ ਸਮਝ ਨਹੀਂ ਸਕੇ।
ਹੂੰ ਹੂੰ
ਤੇ ਜਦੋਂ ਫਿਰ ਜਿਹੜੀ ਬਹੁਤ ਜਿਹੜੇ ਸਿੱਖਾਂ ਦੇ ਅਹਿਮ ਆਗੂ ਸੀਗੇ ਜਾਂ ਰਾਈਟਰ ਸੀਗੇ, ਉਹ ਵੀ ਜਿਹੜਾ ਨਿਊ ਡੈਮੋਕ੍ਰੇਸੀ ਜਿਹੜੀ ਇੱਥੇ ਆ ਰਹੀ ਸੀ ਉਹਦੇ ਕਾਇਲ ਸੀਗੇ, ਪਰ ਅਸਲ ਦੇ ਵਿੱਚ ਉਹ ਇੱਕ ਹਿੰਦੂ ਡੈਮੋਕ੍ਰੇਸੀ ਸੀਗੀ, ਜਿਹਨੇ ਕਿ ਤੁਸੀਂ ਪਿਛਲੇ 80 ਸਾਲਾਂ 'ਚ ਦੇਖ ਲਓ, ਉਹਨਾਂ ਨੇ ਇੱਕ ਬੇੜਾ ਚੁੱਕਿਆ ਹੋਇਆ ਆ ਵੀ ਇਹਨੂੰ ਹਿੰਦੂ ਰਾਸ਼ਟਰ ਬਣਾਉਣਾ।
ਹੂੰ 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 ਹੂੰ
ਉਹ ਇੰਨੀਆਂ ਪਰਤਾਂ ਉੱਤੇ ਦੇ ਉੱਤੇ ਚਾੜੀਆਂ ਹੋਈਆਂ ਨਾ ਕਿ ਇੱਥੇ ਜਿਹੜੀਆਂ ਬਾਕੀ ਕੌਮਾਂ ਵਸਦੀਆਂ ਜਾਂ ਘੱਟ ਗਿਣਤੀ ਵਸਦੀਆਂ, ਉਹ ਉੱਥੇ ਤੱਕ ਦੇਖ ਹੀ ਨਹੀਂ ਪਾਉਂਦੀਆਂ, ਮਤਲਬ ਉਨੀ ਡੂੰਘਾਈ 'ਚ ਦੇਖ ਨਹੀਂ ਪਾਉਂਦੀ, ਜਦ ਕਿ ਉਹ ਹਰ ਅੱਗੇ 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 ਉਹ ਇੱਕ ਤੋਂ ਇੱਕ ਪਰਤ ਹਟਾ ਰਹੇ ਆ।
ਹੂੰ ਹੂੰ ਦੇਖ ਹੀ ਨਹੀਂ ਪਾਉਂਦੀਆਂ, ਹਾਂ। ਹੂੰ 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 ਹੂੰ
ਹੁਣ ਤਾਂ ਬੜੀ ਕਲੀਅਰ ਕੱਟ ਉਹ ਬਿਨਾਂ ਕਿਸੇ ਸੰਗ ਸ਼ਰਮ ਤੋਂ ਹੀ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਦੇ ਆ।
ਹੁਣ ਤੇ ਹਾਂ ਸਾਹਮਣੇ ਹੀ ਸਾਰਾ ਕੁਛ, ਹਾਂਜੀ, ਆ ਗਿਆ।
ਤੇ
ਤੇ ਹਾਂ, ਇਹ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੋ, ਮੈਨੂੰ ਲੱਗਦਾ ਕਿ ਜਿੱਦਾਂ ਤੁਸੀਂ ਪਹਿਲਾਂ ਕਿਹਾ ਭਈ ਜੇ ਉਦੋਂ ਇਹ ਸਾਰਾ ਕੁਛ ਜੋ ਕੁਝ ਵੀ ਵਾਪਰਿਆ ਵੀ ਉਹਦਾ ਉਸ ਤਰੀਕੇ ਨਾਲ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਹੋ ਸਕਿਆ। ਸਾਡੇ ਬਹੁਤ ਸਾਰੇ ਮੈਨੂੰ ਲੱਗਦਾ ਕਿ ਸਿੱਖ ਪਰਿਵਾਰ ਵੀ ਸ਼ਾਇਦ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਊਗਾ ਕਿ 1955 ਮਹਿਜ਼ ਜਦੋਂ ਸੰਵਿਧਾਨ ਲਾਗੂ ਹੁੰਦਾ ਕਹਿੰਦੇ 50 ਦੇ ਵਿੱਚ, ਤੇ 5 ਵਰਿਆਂ ਬਾਅਦ ਹੀ, ਤੇ ਆਜ਼ਾਦੀ ਦੇ ਮਹਿਜ਼ 8 ਵਰਿਆਂ ਬਾਅਦ ਇਹ ਸਾਰਾ ਵਰਤਾਰਾ ਵਾਪਰ ਜਾਂਦਾ। ਕੱਲ੍ਹ ਦਾ ਤੁਹਾਡਾ ਕੀ ਪ੍ਰੋਗਰਾਮ ਹੈਗਾ? ਕੀ ਤੁਹਾਡੇ ਕੋਲ ਕੁਛ ਸ਼੍ਰੋਮਣੀ ਕਮੇਟੀ ਦਾ ਤੁਸੀਂ ਕਹਿ ਤਾ ਕਿ ਬਹੁਤ ਵੱਡਾ ਪ੍ਰੋਗਰਾਮ ਨਹੀਂ ਹੁੰਦਾ ਹੈਗਾ ਉਹਨਾਂ ਦਾ, ਤੁਹਾਡਾ ਪ੍ਰੋਗਰਾਮ ਤੁਸੀਂ ਕਿੰਨਾ ਕੁ ਕਰੋਗੇ ਵੀ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਕੋਈ ਸੁਨੇਹਾ ਜਾ ਸਕੇ? ਕੱਲ੍ਹ ਨੂੰ ਭੋਗ ਪੈਣਗੇ।
ਹਾਂਜੀ, ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਦੇ ਗੁਰਦੁਆਰਾ ਸਾਹਿਬ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਬਿਲਕੁਲ ਨਾਲ ਲੱਗਦਾ, ਉੱਥੇ ਸਵੇਰੇ ਭੋਗ ਪਊਗੇ, ਉੱਥੇ ਕੀਰਤਨ ਹੋਊਗਾ, ਅਰਦਾਸ ਹੋਊਗੀ, ਜੋ ਸਾਡੀ ਗੁਰਮਰਿਆਦਾ ਸਿੱਖੀ ਦੀ।
ਬਿਲਕੁਲ। ਹਾਂਜੀ ਜੀ,
ਉਸ ਤੋਂ ਬਾਅਦ ਅਸੀਂ ਇੱਕ ਵਾਰ ਪ੍ਰਦਰਸ਼ਨੀ ਲਾਉਂਦੇ ਹਾਂ ਅਤੇ ਉਹਦੇ ਸੰਬੰਧ 'ਚ ਅਸੀਂ ਜਿਹੜੀ ਲਗਾਤਾਰ ਜਿਹੜੀਆਂ ਘਟਨਾਵਾਂ ਉਹਦੇ ਸੰਬੰਧੀ ਉਹ ਸਾਰੀਆਂ ਗੱਲਾਂ ਕਰਦੇ ਹਾਂ ਅਸੀਂ।
ਹੂੰ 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 ਹੂੰ।
ਹੁਣ
ਪ੍ਰਦਰਸ਼ਨੀ ਕਿੱਥੇ ਕੁ ਲੱਗੂਗੀ ਉੱਥੋਂ ਸੰਗਤ ਆਮ?
ਉਹ ਬਿਲਕੁਲ ਬਾਹਰ,
ਅੱਛਾ, akal takht sahib ਦੇ ਬਾਹਰਲੇ ਪਾਸੇ ਜੋੜਾ ਘਰ ਤੋਂ।
ਉਹ ਬਾਹਰ, ਹਾਂਜੀ, ਉਹ ਪੂਰੇ ਜਿਹੜਾ ਇਹ ਮਤਲਬ ਬਾਹਰਲਾ ਪਾਸਾ ਨਾ, ਹਾਂਜੀ ਹਾਂਜੀ, ਸਕੱਤਰੇਤ ਦੇ ਲਾਗੇ, ਇਹ ਮਤਲਬ ਜੋੜਾ ਘਰ ਦੇ ਲਾਗੇ ਉਦੋਂ, ਕਿਉਂਕਿ ਉਹ ਖੁੱਲ੍ਹੀ ਜਗ੍ਹਾ ਆ, ਉੱਥੇ ਸੰਗਤ ਨੂੰ ਫਿਰ, ਕਿਉਂਕਿ ਜਿਹਨੇ ਉੱਥੇ ਖੜ੍ਹਨਾ ਨਾ, ਉਹਨੇ ਫਿਰ ਦੇਖਣਾ 5-7 ਮਿੰਟ 10 ਮਿੰਟ ਲੱਗਦੇ ਆ।
ਹਾਂ ਹਾਂ, akal takht sahib ਸਕੱਤਰੇਤ ਦੇ ਲਾਗੇ। ਹਾਂ ਹਾਂ, ਹੂੰ ਹੂੰ, ਜੀ ਜੀ, ਬਿਲਕੁਲ, ਸਵਾਲ ਵੀ ਪੁੱਛਣੇ ਉਹਨਾਂ ਨੇ ਆ ਕੇ।
ਫਿਰ ਅਸੀਂ ਫਿਰ ਇਹ ਦੇਖੀਦਾ ਵੀ ਕਿ ਸੰਗਤ ਆਉਣ ਵਾਲੇ ਜਾਂ ਆਉਣ ਜਾਣ ਵਾਲੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਅਤੇ ਫਿਰ ਅਸੀਂ ਉਹਦੇ ਹਿਸਾਬ ਨਾਲ ਅਸੀਂ ਖੁੱਲ੍ਹੀ ਜਿਹੀ ਜਗ੍ਹਾ 'ਚ ਉੱਥੇ ਮਤਲਬ ਇਹ ਪ੍ਰਦਰਸ਼ਨੀ ਲਗਾ ਦਈਦੀ ਆ।
ਹਾਂ ਜੀ ਜੀ, ਹਾਂ ਹਾਂ, ਠੀਕ ਆ
ਜਿਹੜੀ ਗੱਲ ਆਉਂਦੀ ਆ ਵੀ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲੀ ਦਲ ਨੇ ਇਹਨੂੰ ਕਿਉਂ ਨਹੀਂ ਮਤਲਬ ਉਸ ਤਰੀਕੇ ਨਾਲ ਉਭਾਰਦੇ ਜਾਂ ਉੱਦਾਂ ਨਹੀਂ ਕਰਦੇ, ਮੈਂ ਇਹ ਗੱਲ ਨੂੰ ਇੱਦਾਂ ਸਮਝਦਾ ਵੀ ਇਹ ਜਿਹੜੀ ਘਟਨਾ ਨਾ, ਜੇ ਇਹ ਘਟਨਾ ਨੂੰ ਪ੍ਰਫੁੱਲਤ ਕਰੀਏ ਤੇ ਫਿਰ ਉਹ ਇੰਡੀਅਨ ਸਟੇਟ ਨਾਲ ਟਕਰਾਅ ਦਾ ਕਾਰਨ ਬਣਦੀ ਆ।
ਜੀ ਜੀ, ਹੂੰ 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 ਹੂੰ
ਅਤੇ ਜਿਹੜੀ ਅਕਾਲੀ ਲੀਡਰਸ਼ਿਪ ਸੀ ਉਹ ਉਦੋਂ ਟਕਰਾਉਣਾ ਨਹੀਂ ਚਾਹੁੰਦੀ ਸੀ, ਉਹ ਇਸ ਸਿਸਟਮ ਦੇ ਵਿੱਚ ਪ੍ਰਾਪਤੀ ਕਰਨਾ ਚਾਹੁੰਦੇ ਸੀਗੇ,
ਹੂੰ ਹੂੰ ਹੂੰ, ਜੀ ਜੀ,
ਅਤੇ ਉਹਨਾਂ ਨੇ ਇਸ ਘਟਨਾ ਨੂੰ ਜਿਹੜਾ ਨਾ ਉਨਾ ਨਹੀਂ ਉਭਾਰਿਆ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਫਿਰ ਇੱਕ
ਹੂੰ ਹੂੰ। ਪਰ ਹੁਣ ਥੋੜ੍ਹੇ ਹਾਲਾਤ ਬਦਲ ਗਏ, ਭਾਜਪਾ ਦੇ ਨਾਲ ਹੁਣ ਸਾਂਝ ਨਹੀਂ ਹੈਗੀ ਹੁਣ।
ਮੈਂ ਇਹ ਤੇ ਬਾਦਲ ਦਲ ਦਾ ਜਦੋਂ ਦੌਰ ਆਇਆ, ਉਹਨਾਂ ਨੇ ਵੀ ਨਹੀਂ ਉਭਾਰਿਆ।
ਜੀ,
ਹੁਣ ਜੇ 4 ਜੁਲਾਈ 1955 ਦਾ ਸਾਕਾ ਤੇ ਜੂਨ 1984 ਦੇ ਸਾਕੇ ਨੂੰ ਜੇ ਇਹਨਾਂ ਨੂੰ ਇਹ ਰੱਖ ਕੇ ਦੇਖੀਏ, ਦੋਨਾਂ ਨੂੰ ਬਰਾਬਰ ਰੱਖ ਕੇ ਦੇਖੀਏ, ਤੇ 84 ਦੇ ਵਿੱਚ ਕੌਮ ਦੇ ਇੱਕ ਵੱਡੇ ਹਿੱਸੇ ਨੇ ਸਿੱਧਾ ਸਟੈਂਡ ਲਿਆ ਸਟੇਟ ਨਾਲ ਟਕਰਾਉਣ ਦਾ।
ਹੂੰ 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 ਹੂੰ, ਜੀ ਜੀ, ਹੂੰ ਹੂੰ, ਵਾਕਿਆ,
ਉਸ ਤੋਂ ਬਾਅਦ 10 ਸਾਲ ਲਹਿਰ ਚੱਲੀ, ਉਸ ਤੋਂ ਬਾਅਦ ਹੁਣ ਤੱਕ ਵੀ 20-25 ਸਾਲ ਬਾਅਦ ਵੀ ਜਿਹੜੀ ਹੈਗੀ ਉਹ ਸਾਰੇ ਹੀ ਮੂਵਮੈਂਟ ਤੋਂ ਬਾਅਦ ਵੀ 25 ਸਾਲ ਅੱਜ ਗੱਲਾਂ ਦੀ ਜਿਹੜੀ ਉਹਦੀ ਐਕਸਪਲੇਨੇਸ਼ਨ ਆ, ਉਹਦਾ ਫੈਲਾਓ ਪੂਰੀ ਦੁਨੀਆ ਦੇ ਵਿੱਚ ਹੋ ਚੁੱਕਾ ਆ, ਠੀਕ ਹੈ ਨਾ।
ਹੂੰ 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 ਹੂੰ, ਜੀ ਜੀ, ਵਾਕਈ ਬਿਨਾਂ ਸ਼ੱਕ। ਹਾਂ,
ਉਹਦੇ 84 ਦੇ ਸਾਰੇ ਸਾਕੇ ਦੇ ਵਿੱਚੋਂ ਇੱਕ ਧਿਰ ਨਿਕਲੀ ਜਿਹੜੀ ਕੌਮ ਦੀ ਆਜ਼ਾਦੀ ਦੇ ਲਈ ਜੱਦੋ-ਜਹਿਦ ਕਰ ਰਹੀ ਹੈ।
ਹੂੰ ਹੂੰ, ਆਜ਼ਾਦੀ, ਹਾਂ ਜੀ ਜੀ,
ਜਦ ਕਿ ਜਿਹੜਾ 4 ਜੁਲਾਈ 1955 ਆ, ਉਹਦੇ ਵਿੱਚੋਂ ਕੋਈ ਐ ਸਟੈਂਡ ਨਹੀਂ ਨਿਕਲਿਆ, ਕਿਉਂਕਿ ਕੌਮ ਉਦੋਂ ਹਲੇ ਉਹਨਾਂ ਦੇ ਜ਼ਖਮ ਮੱਲੇ ਸੀਗੇ, ਵੰਡ ਹੋਈ ਸੀਗੀ, ਤਾਂ ਹੱਲੇ ਉਹਨਾਂ ਨੂੰ ਐ ਲੱਗਦਾ ਸੀ ਵੀ ਹੱਲੇ ਤਾਂ ਕੁਛ ਸਾਲ ਹੋਏ ਆ, ਇਹ ਕੋਈ ਗੱਲ ਨਹੀਂ, ਅਸੀਂ ਇਹ 'ਚ ਪ੍ਰਾਪਤੀਆਂ ਕਰ ਸਕਦੇ ਹਾਂ।
ਹੂੰ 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 ਹੂੰ, ਕਰ ਸਕਦੇ ਹਾਂ।
ਉਹਨਾਂ ਨੂੰ ਉਹ 84 ਇਹ ਮਤਲਬ ਉਹ ਉਦੋਂ ਭਵਿੱਖ ਦੇਖਦੇ ਸੀ ਹੱਲੇ ਵੀ, ਹੈ ਨਾ।
ਹੂੰ ਹੂੰ ਹੂੰ, ਹਾਂਜੀ ਹਾਂਜੀ,
ਜਿੱਦਾਂ ਤੁਸੀਂ ਉਹ ਉਸੇ ਗੱਲ ਨੂੰ ਅੱਜ ਵੀ ਲਾ ਲਓ ਤੁਸੀਂ, ਹਾਂ, ਤੁਸੀਂ ਹੁਣ ਉਹ ਗੱਲ ਨੂੰ, ਇਹ ਦੋਨੇ ਗੱਲਾਂ ਨੂੰ ਤੁਸੀਂ ਅੱਜ 'ਚ ਲੈ ਕੇ ਆਓ।
ਆ ਹਾਂ, ਐਵੇਂ ਕਹੋ ਵੀ ਅੰਗਰੇਜ਼ਾਂ ਦੇ ਝੰਬੇ ਹੋਏ ਉਦੋਂ ਇਹਨਾਂ 'ਚ ਭਵਿੱਖ ਦਿਖਦੇ ਸੀ। ਜੀ,
ਅੱਜ ਜਿਹੜੀ ਅਕਾਲੀ ਲੀਡਰਸ਼ਿਪ ਆ ਜਾਂ ਬਾਦਲਾਂ ਦੀ ਲੀਡਰਸ਼ਿਪ ਆ ਜਾਂ ਵਟੇ ਹੋਏ ਵੰਡੇ ਹੋਏ ਅਕਾਲੀਆਂ ਦੀ ਹੈਗੀ ਆ, ਉਹ ਕਦੀ ਵੀ ਜਿਹੜੀ ਇਹ ਕੌਮੀ ਨੀਤੀ ਆ, ਕੌਮੀ ਘਰ ਦੀ ਇਹ ਨੀਤੀ ਆ, ਉਹ ਕਦੀ ਵੀ ਇੱਥੇ ਪੂਰੇ ਸਹਿਮਤ ਨਹੀਂ ਹੁੰਦੇ।
ਹੂੰ ਹੂੰ ਜੀ ਜੀ ਨਹੀਂ, ਹਾਂ ਹਾਂ, ਨਹੀਂ ਅਪਣਾਉਂਦੇ ਵੀ ਨਹੀਂ। ਹਾਂਜੀ।
ਤੁਸੀਂ ਦੇਖੋ ਕਿੰਨੇ ਗੰਭੀਰ ਮੁੱਦੇ ਆ ਪੰਜਾਬ ਦੇ, ਉਹ ਪੰਜਾਬ ਦੇ ਗੰਭੀਰ ਮੁੱਦਿਆਂ ਨੂੰ ਵੀ ਫੇਸ ਨਹੀਂ ਕਰਦੇ।
ਹੂੰ ਹੂੰ
ਕਿਤੇ ਐ ਨਾ ਲੱਗੇ ਵੀ ਇਹ ਐਂਟੀ ਸਟੇਟ ਆ।
ਹੂੰ ਹੂੰ ਪਰ ਕੱਲ ਮਜੀਠੀਏ ਹੋਰਾਂ ਦੇ ਨਾਲ ਜੋ ਹੋਇਆ ਉਦੋਂ ਜ਼ਰੂਰ ਐਨ ਕਹਿੰਦੇ ਜੀ ਸਾਡੇ ਲਹੂ ਦੇ ਵਿੱਚ, ਲਹੂ ਦੇ ਵਿੱਚ ਗ੍ਰਿਫਤਾਰੀਆਂ ਸਾਡੇ।
ਦੇਖੋ, ਉਹ ਉਹਨਾਂ ਦੇ ਘਰ ਦਾ ਮਸਲਾ, ਉਹ ਆਪਣੇ ਘਰ ਦਾ ਮਸਲਾ ਉਹਨਾਂ ਦੇ। ਜਦੋਂ ਘਰਾਂ ਦੇ ਮਸਲੇ ਇਹਨਾਂ ਦੇ ਹੁੰਦੇ ਆ, ਫੇਰ ਤਾਂ ਇਹ ਇੱਕ ਦੂਜੇ ਜਾਨਾਂ ਦੇਣ ਤੱਕ ਜਾਂਦੇ ਆ।
ਜੀ। ਹੂੰ ਹੂੰ ਹੂੰ
ਫਿਰ ਮਤਲਬ ਪਤਾ ਨਹੀਂ, ਹਾਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿਹੜੇ ਲੋਕ ਉਹ ਕਿੱਦਾਂ ਪਿੱਛੇ ਚੱਲ ਜਾਂਦੇ ਆ।
ਲੋਕਾਂ ਨੂੰ ਵੀ ਕਹਿੰਦੇ ਪੰਜਾਬ ਬਚਾ ਲਓ ਕਹਿੰਦੇ। ਹਾਂ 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 ਹਾਂ
ਤੇ ਜਦੋਂ ਕੋਈ ਮਤਲਬ ਪੰਜਾਬ ਦੀ ਜਾਂ ਪੰਥ ਦੀ ਕੋਈ ਲੜਾਈ ਦੀ ਗੱਲ ਹੁੰਦੀ, ਇਹਨਾਂ ਦਾ ਕੋਈ ਅੱਡੀ ਨਹੀਂ ਲੱਗਦੀ ਕਿਸੇ ਗੱਲ ਤੇ।
ਹੂੰ ਹੂੰ ਹੂੰ
ਤੇ ਇਹ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਇਹ ਡਿਸੀਜਨ ਲੈਣਾ ਪੈਣਾ, ਜਿਹੜੇ ਪ੍ਰੋ ਇੰਡੀਅਨ ਸਟੇਟ ਆ, ਪ੍ਰੋ ਇੰਡੀਅਨ ਸਟੇਟ ਅਕਾਲੀ ਦਲ ਆ, ਇਹ ਇਹਨਾਂ ਨੂੰ ਵੀ ਜਿਹੜੀ ਹੈਗੀ ਪੰਜਾਬ ਦੀ ਤੇ ਪੰਥ ਦੀ ਨੀਤੀ ਦੇ ਨਾਲ ਇੱਕ ਇਹਨਾਂ ਨੂੰ ਸੈਟਲਮੈਂਟ ਬਿਠਾਣੀ ਪਊਗੀ।
ਹੂੰ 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 ਹੂੰ
ਨਹੀਂ ਤਾਂ ਜਿੱਦਾਂ ਇਹਨਾਂ ਦੇ ਪੈਰ ਉਖੜੇ ਆ, ਇਹ ਕੋਈ ਕੁਛ ਅਚੀਵ ਨਹੀਂ ਕਰ ਸਕੂਗੇ, ਇਹਨਾਂ ਦੇ ਪੈਰ ਨਹੀਂ ਲੱਗਣਗੇ।
ਜੀ ਜੀ ਹੂੰ ਹੂੰ
ਤੇ ਮੈਨੂੰ ਐਂ ਲੱਗਦਾ ਵੀ ਸਿੱਖ ਹੁਣ ਇਸ ਰੋਹ ਦੇ ਵਿੱਚ ਹੈਗੇ ਆ ਵੀ ਕੁਛ ਨਾ ਕੁਛ ਜਿਹੜਾ ਕਿਸੇ ਪਾਸੇ ਲੱਗੇ ਗੱਲ, ਠੀਕ ਹੈ ਨਾ।
ਹੂੰ ਹੂੰ ਜੀ ਜੀ ਵਾਕਈ।
ਤੇ ਪੂਰੀ ਦੁਨੀਆ ਦੇ ਵੀ ਹਾਲਾਤ ਜਿਹੜੇ ਆ ਉਹ ਸਥਿਰ ਨਹੀਂ ਹੈਗੇ, ਤੇ ਨਿਊ ਵਰਲਡ ਆਰਡਰ ਚੱਲਣ ਡਿਆ ਆ, ਉਹ ਹੁਣ ਕਿਸ ਕਰਵਟ ਊਂਠ ਬੈਠੂਗਾ ਇਹ ਤਾਂ ਹੁਣ ਆਉਣ ਵਾਲੇ ਭਵਿੱਖ 'ਚ ਪਤਾ ਲੱਗੂਗਾ।
ਹੂੰ ਹੂੰ ਸਮਾਂ, ਹਾਂਜੀ, ਵਾਕਈ।
ਪਰ ਕੌਮਾਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਆਪਣੀ ਜਦੋਜਹਿਦ ਤੇ ਆਪਣੇ ਭਵਿੱਖ ਲਈ ਨੀਤੀਆਂ ਘੜਦੇ ਰਹਿਣਾ ਚਾਹੀਦਾ, ਤਾਂ ਹੀ ਕੁਛ ਮਤਲਬ ਜਦੋਂ ਸਮੇਂ ਬਣਦੇ ਆ ਤਾਂ ਹੀ ਕੁਛ ਪ੍ਰਾਪਤੀਆਂ ਹੋ ਸਕਦੀਆਂ, ਨਹੀਂ ਤਾਂ ਸਮੇਂ ਬਣਦੇ ਆ ਫਿਰ ਸਮੇਂ ਨਿਕਲ ਜਾਂਦੇ ਆ, ਪ੍ਰਾਪਤੀ ਨਹੀਂ ਹੁੰਦੀ ਕੋਈ।
ਹੂੰ ਹੂੰ ਵਾਕਈ। ਵਾਕਈ ਵਾਕਈ ਬਿਲਕੁਲ। ਹਾਂਜੀ, ਇਹ ਹਾਂਜੀ ਥੋੜ੍ਹਾ ਜਿਹਾ ਜਿੰਨੇ ਵੀ ਸਾਡੇ ਦਰਸ਼ਕ ਗੱਲਬਾਤ ਨੂੰ ਸੁਣ ਰਹੇ ਨੇ, ਮੈਨੂੰ ਲੱਗਦਾ ਕਿ ਕੱਲ੍ਹ ਹੀ ਸਾਰਾ ਪ੍ਰੋਗਰਾਮ ਹੋਣਾ ਹੈਗਾ ਤੁਹਾਡਾ, ਕੱਲ੍ਹ ਭੋਗ ਪੈਣਗੇ ਅਖੰਡ ਪਾਠ ਸਾਹਿਬ, ਤੁਸੀਂ ਬੀਤੀ ਕੱਲ੍ਹ ਤੋਂ ਉੱਥੇ ਆਰੰਭ ਕਰਵਾ ਕੇ ਆਏ ਸੀਗੇ।
ਹਾਂਜੀ, ਆਰੰਭ ਕਰਵਾਏ।
ਥੋੜ੍ਹਾ ਜਿਹਾ ਦੱਸ ਦਿਓ ਜਿਨ੍ਹਾਂ ਨੇ ਹਾਜ਼ਰੀ ਭਰਨੀ ਹੋਵੇ ਕਿੰਨੇ ਤੋਂ ਕਿੰਨੇ ਸਮਾਂ ਹੈਗਾ, ਇੱਕ ਗੱਲ। ਤੇ ਦੂਜੀ ਗੱਲ, ਮੈਨੂੰ ਉਮੀਦ ਆ ਕਿ ਤੁਸੀਂ ਉੱਥੇ ਹੋਰ ਮੀਡੀਆ ਵੀ ਆਊਗਾ, ਤੁਸੀਂ ਉੱਥੇ ਮੀਡੀਆ ਦੇ ਰੂਬਰੂ ਵੀ ਹੋ ਕੇ ਸਾਰੀਆਂ ਗੱਲਾਂ ਬਾਤਾਂ ਦੱਸੋਗੇ।
ਹਾਂਜੀ,
ਸਮਾਂ ਵੀ ਥੋੜ੍ਹਾ ਜਿਹਾ ਦੱਸ ਦਿਓ। ਹਾਂਜੀ
ਮੈਂ ਜਿਹੜੀ ਤੁਹਾਡੇ ਚੈਨਲ ਦੇ ਜ਼ਰੀਏ ਸੰਗਤ ਦੇਖ ਰਹੀ ਆ ਸਾਨੂੰ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਸਾਕਿਆਂ ਦੀ ਗੰਭੀਰਤਾ ਨੂੰ ਸਮਝੀਏ। ਜੇ ਅਸੀਂ ਉਹਦੀ ਗੰਭੀਰਤਾ ਨੂੰ ਲੈ ਕੇ ਅੱਗੇ ਆਏ ਆ ਤੇ ਉਸ ਤਖਤ 'ਤੇ, ਹਰਗੋਬਿੰਦ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਤਖਤ 'ਤੇ ਅਸੀਂ ਉੱਥੇ ਅਰਦਾਸ ਕਰਨ ਜਾ ਰਹੇ ਹਾਂ, ਤੇ ਤੁਸੀਂ ਵੀ ਹਿੱਸਾ ਬਣੋ ਉਸਦਾ।
ਜੀ
ਜਿਹੜੇ ਬੰਦੇ ਉੱਥੇ ਫਿਜ਼ੀਕਲੀ ਉਸ ਸਮਾਗਮ ਦਾ ਹਿੱਸਾ ਬਣ ਸਕਦੇ ਆ, ਉਹ ਆਪਣੇ ਸਰੀਰਕ ਤੌਰ 'ਤੇ ਪਹੁੰਚਣ, ਨਹੀਂ ਤਾਂ ਮਾਨਸਿਕ ਤੌਰ 'ਤੇ ਉਹ ਸਾਡਾ ਸਾਥ ਦੇਣ। ਤੇ ਇਹ ਜਿਹੜਾ ਪ੍ਰੋਗਰਾਮ ਆ ਸਵੇਰੇ ਪੂਰੇ 7 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਜਿਹੜਾ ਕੀਰਤਨ ਹੋਊਗਾ, ਉਸ ਤੋਂ ਉਪਰੰਤ ਜਿਹੜਾ ardas samagam ਹੋਊਗਾ।
ਜੀ।
ਤੇ ਉਸ ਤੋਂ ਬਾਅਦ ਅਸੀਂ ਜਿਹੜਾ ਅਰਦਾਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਜਿਹੜਾ ਬਾਹਰਲਾ ਪਾਸਾ ਅਸੀਂ ਉੱਥੇ ਆ ਜਾਂਗੇ, ਜਿਹੜਾ ਘੰਟਾ ਘਰ ਵਾਲਾ ਪਾਸਾ ਜਿੱਥੇ ਜੋੜਾ ਘਰ ਬਣਿਆ ਹੋਇਆ।
ਜੀ ਜੀ, ਅਕਾਲ ਤਖਤ ਸਕੱਤਰੇ ਦੇ ਬਾਹਰ ਦੇ ਬਾਹਰਲੇ ਪਾਸੇ।
ਇਹ ਸਕੱਤਰੇ ਦੇ ਬਾਹਰ ਜਗ੍ਹਾ ਥੋੜ੍ਹੀ ਘੱਟ ਹੁੰਦੀ ਆ ਤੇ ਉੱਥੇ ਕੰਸਟਰਕਸ਼ਨ ਵੀ ਚੱਲਣ ਡਈ।
ਅੱਛਾ, ਹੂੰ।
ਅਸੀਂ ਕੱਲ੍ਹ ਇਹ ਇੱਦਾਂ ਹੀ ਚਾਹੁੰਦੇ ਸੀ, ਇੱਦਾਂ ਹੀ ਸੀ ਜਿੱਦਾਂ ਤੁਸੀਂ ਕਿਹਾ, ਪਰ ਉੱਥੇ ਕੰਸਟਰਕਸ਼ਨ ਚੱਲਣ ਡਈ, ਉੱਥੇ ਜਗ੍ਹਾ ਘੱਟ ਹੁੰਦੀ ਆ ਥੋੜ੍ਹੀ।
ਅੱਛਾ, ਕੱਲ੍ਹ ਤੁਸੀਂ ਦੇਖ ਆਏ। ਹਾਂ ਹਾਂ ਹਾਂ।
ਤੇ ਫਿਰ ਅਸੀਂ ਇਹ ਸੋਚਦੇ ਵੀ ਅਸੀਂ ਬਿਲਕੁਲ ਬਾਹਰ ਜਿਹੜਾ ਘੰਟਾ ਘਰ ਵਾਲਾ ਪਾਸਾ ਆ, ਜਿੱਥੇ ਨਾਲ ਜੋੜਾ ਘਰ ਆ, ਉੱਥੇ ਖੁੱਲ੍ਹੀ ਜਗ੍ਹਾ ਆ, ਉੱਥੇ ਸ਼ਾਮਿਆਨੇ ਵੀ ਲੱਗੇ ਹੋਏ ਆ ਤੇ ਉੱਥੇ ਅਸੀਂ ਜਿਹੜਾ ਉੱਥੇ ਪ੍ਰਦਰਸ਼ਨੀ ਲਾਵਾਂਗੇ, ਉੱਥੇ ਸੰਗਤਾਂ ਨੂੰ ਵੀ ਸੰਬੋਧਨ ਹੋਵਾਂਗੇ, ਆਈ ਗਈ ਸੰਗਤ ਨਾਲ ਵੀ ਡਾਇਲੋਗ ਕਰਾਂਗੇ ਤੇ ਹੋਰ ਜਿਹੜੇ ਚੈਨਲਾਂ ਵਾਲੇ, ਅਖਬਾਰਾਂ ਵਾਲੇ, ਉੱਥੇ ਹੀ ਸਾਰਿਆਂ ਦੇ ਨਾਲ ਅਸੀਂ ਜਿਹੜੀ ਆ ਉਹ ਗੱਲ ਜਿਹੜੀ ਰੱਖਾਂਗੇ ਅਸੀਂ ਸਾਰੀ।
ਹਾਂ ਹਾਂ। ਠੀਕ ਆ, ਉੱਥੇ ਰੱਖੋ। ਠੀਕ ਆ। ਹੂੰ ਹੂੰ ਹੂੰ। ਠੀਕ ਆ। ਪ੍ਰਦਰਸ਼ਨੀ ਉੱਥੇ ਲੱਗੇਗੀ। ਜ਼ਰੂਰ ਜ਼ਰੂਰ ਜ਼ਰੂਰ। ਕਰਾਂ। ਜ਼ਰੂਰ ਜ਼ਰੂਰ। ਬਹੁਤ ਬਹੁਤ ਧੰਨਵਾਦ nobeljit singh ਜੀ। ਉਮੀਦ ਕਰਦੇ ਹਾਂ ਕਿ ਜਿਹੜਾ ਤੁਸੀਂ ਇਹ ਕਾਰਜ ਆਰੰਭਿਆ ਹੈਗਾ ਪਿਛਲੇ ਵਰਿਆਂ ਤੋਂ, ਵੀ ਆਉਂਦੇ ਸਮੇਂ ਦੇ ਵਿੱਚ ਜਦੋਂ 84 ਦੀ ਯਾਦ ਮਨਾਈ ਜਾਂਦੀ ਹੈ, ਆਪਾਂ ਉਮੀਦ ਕਰਦੇ ਹਾਂ ਕਿ ਸਿੱਖ ਸੰਗਤਾਂ ਇਹਨੂੰ ਵੀ ਜ਼ਰੂਰ ਯਾਦ ਕਰਨਗੀਆਂ ਇਸ ਸਾਕੇ ਨੂੰ, ਕਿ ਮਹਿਜ਼ ਆਜ਼ਾਦੀ ਦੇ 8 ਵਰਿਆਂ ਬਾਅਦ ਔਰ ਭਾਰਤ ਦਾ ਜਦੋਂ ਸੰਵਿਧਾਨ ਬਣਦਾ ਹੈਗਾ, ਲਾਗੂ ਹੁੰਦਾ ਜਦੋਂ, ਤਾਂ ਉਹ ਤੋਂ ਮਹਿਜ਼ 5 ਵਰਿਆਂ ਬਾਅਦ ਇਹ ਸਾਕਾ ਵਾਪਰਿਆ ਸੀਗਾ। ਉਮੀਦ ਕਰਦੇ ਹਾਂ ਕਿ ਸਿੱਖ ਸੰਗਤਾਂ ਜ਼ਰੂਰ ਰੁਚੀ ਲੈਣਗੀਆਂ ਔਰ ਜਿਹੜੇ ਸੱਜਣ ਫਿਜ਼ੀਕਲੀ ਉੱਥੇ ਪਹੁੰਚ ਸਕਦੇ, ਜਿਵੇਂ ਵੀਰ ਹੋਰਾਂ ਨੇ ਕਿਹਾ, ਉਹ ਉੱਥੇ ਜ਼ਰੂਰ ਪਹੁੰਚਣ, ਪਰ ਜਿਹੜੇ ਨਹੀਂ ਸਰੀਰਕ ਤੌਰ 'ਤੇ ਉੱਥੇ ਹਾਜ਼ਰ ਹੋ ਸਕਦੇ, ਉਹ ਮਾਨਸਿਕ ਤੌਰ 'ਤੇ ਕੱਲ੍ਹ ਨੂੰ ਉਸ ਕੁ ਵੇਲੇ ਉੱਥੇ ਆਪਣਾ ਧਿਆਨ ਜ਼ਰੂਰ ਲੈ ਜਾਣ, ਇਹਦਾ ਬਹੁਤ ਫਾਇਦਾ ਹੋਊਗਾ।